ਗੁਰਜੀਕਾ ਕਾਲਸਾ ਕਰਾਈ ਮਾਹੀ ਗੁਰਜੀ ਕੀ ਪਤੇ ਪੈਰੋਂ ਮਹੱਲਾ ਪੰਜਵਾ ਲਾਜ ਮਰੈ ਜੂ ਨਾਮ ਨਾ ਲੇਵੈ ਨਾਮ ਬਿਹੂਨ ਸੁਖੀ ਕਿਉ ਸੋਵੈ ਹਰ ਸਿਮਰਨ ਸਾੜ ਪਰਮ ਗਤ ਚਾਹੈ ਮੂਲ ਬਿਨਾ ਸਾਖਾ ਕਾਤ ਆਹੈ ਗੁਰ ਗੋਵਿੰਦ ਮੇਰੇ ਮਨ ਧਿਆਏ ਜਨਮ ਜਨਮ ਕੀ ਮੈਲ ਉਤਾਰੈ ਬੰਧਨ ਕਾਟ ਹਰ ਸੰਗ ਮਿਲਾਏ ਬੰਧਨ ਕਾਟ ਹਰ ਸੰਗ ਮਿਲਾਏ ਰਹਾਉ ਤੀਰਸ ਨਾਏ ਕਹਾ ਸੋਚ ਸੈਲ ਤੀਰਸ ਨਾਏ ਇਥੇ ਵਿਸਰਾਮ ਹੈ ਕਹਾ ਸੋਚ ਸੈਲ ਮਾਨ ਕੋ ਵਿਆਪੈ ਹੋਮੈ ਮੈਲ ਕੋਟ ਕਰਮ ਬੰਧਨ ਕਾ ਮੂਲ हर के भजन बेन बिरथा पूल बेन खाए बूझे बूझे नहीं भूख बूझे हे बूझे दलैंकर लगे हुए हैं बूझे बूझे नहीं कहना पोला बोलना है बेन खाए बूझे नहीं भूख बेन खाए बूझे नहीं भूख रोग जाए ता उतरह दुख ਕਾਮ ਕ੍ਰੋਧ ਲੋਭ ਮੋਹ ਵਿਆਪਿਆ ਕਾਮ ਕ੍ਰੋਧ ਲੋਭ ਮੋਹ ਵਿਆਪਿਆ ਕਾਮ ਕ੍ਰੋਧ ਲੋਭ ਮੋਹ ਵਿਆਪਿਆ ਜੇਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ ਜੇਨ ਪ੍ਰਭ ਕੀਨਾ ਇਥੇ ਵਿਸਰਾਮ ਸੋ ਪ੍ਰਭ ਨਹੀਂ ਜਾਪਿਆ ਧਨ ਧਨ ਸਾਧ ਧਨ ਹਰ ਨਾਉ ਆਠ ਪਹਿਰ कीर्तन गुण गाऊ तन हार भगत तन करण हार शरण नानक प्रभु पुरुष अपार <coughs> पैर मोहल्ला पंचवा गुर सुख प्रसन्न होए भओ गए नाम निरंजन मान महलाए दीन दयाल सदा कृपाल बिनस गए सगले जंजाल ਸੁਖ ਸਹਿਜ ਆਨੰਦ ਘਣੇ ਸਾਧ ਸੰਗ ਮਿਟੇ ਭੈ ਪਰਮਾ ਸਾਧ ਸੰਗ ਇਥੇ ਯਮਕ ਲਾਦਨੀਏ ਮਿਟੇ ਭੈ ਪਰਮਾ ਅੰਮ੍ਰਿਤ ਹਰ ਹਰ ਰਸਨ ਭਨੇ ਰਹਾਵ ਚਰਨ ਕਮਲ ਸਿਓ ਲਾਗੋ ਹੀਤ ਖੇਨ ਬਹਿ ਬਿਨ ਸਿਓ ਮਹਾ ਪਰੇਤ ਆਠ ਪਹਿਰ ਹਰ ਹਰ ਜਪ ਜਾਪ ਰਖਨ ਹਾਰ ਗੋਵਿੰਦ ਗੁਰ ਆਪ ਆਪਣੇ ਸੇਵਕ ਕੋ ਸਦਾ ਪ੍ਰਤ ਪਾਰੈ ਭਗਤ ਜਨਾ ਕੇ ਸਾਸ ਨਿਹਾਰੈ ਮਾਨਸ ਕੀ ਕਹੁ ਕੇਤਕ ਬਾਤ ਜਮ ਤੇ ਆਖੈ ਦੇ ਕਰ ਹਾਥ ਨਿਰਮਲ ਸੋਭਾ ਨਿਰਮਲ ਰੀਤ ਪਾਰ ਬ੍ਰਹਮ ਆਇਆ ਮਾਨ ਕੀਤ ਕਰ ਕਿਰਪਾ ਗੁਰ ਦੀਨੋ ਦਾਨ ਨਾਨਕ ਪਾਇਆ ਨਾਮ ਨਿਧਾਨ ਪੈਰੋ ਮਹੱਲਾ ਪੰਜਵਾ ਕਰਨ ਕਾਰਨ ਸਮਰਥ ਗੁਰ ਮੀਰਾ ਜੀ ਪ੍ਰਾਣ ਸੁਖਦਾਤਾ ਨੀਰਾ ਪੈ ਪੰਜਨ ਅਵਨਾਸੀ ਰਾਏ ਦਰਸਨ ਦੇਖਿਆ ਸਭ ਦੁਖ ਜਾਏ ਜਾਤ ਕਤ ਪੇਖੋ ਤੇਰੀ ਸਰਣਾ ਬਲ ਬਲ ਜਾਈ ਸਤਗੁਰ ਚਰਣਾ ਰਹਾਉ ਪੂਰਨ ਕਾਮ ਮਿਲੇ ਗੁਰਦੇਵ ਸਭ ਫਲ ਦਾਤਾ ਨਿਰਮਲ ਸੇਵ ਕਰ ਗਹਿ ਲੀਨੇ ਆਪਣੇ ਦਾਸ RAM ਨਾਮ ਰੇਦ ਦਿਓ ਨਿਵਾਸ ਸਦਾ ਆਨੰਦ 나ਹੀ ਕਿਛ ਸੋਗ ਦੁਖ ਦਰਦ ਨਹਿ ਬਿਆਪੈ ਰੋਗ ਸਭ ਕਿਛ ਤੇਰਾ ਸੂ ਕਰਨ ਹਾਰ ਪਾਰ ਬ੍ਰਹਮ ਗੁਰ ਅਗਮ ਅਪਾਰ ਨਿਰਮਲ ਸੋਭਾ ਅਚਰਜ ਬਾਣੀ ਪਾਰ ਬ੍ਰਹਮ ਪੂਰਨ ਮਾਨ ਪਾਣੀ ਜਾਲ ਸਾਲ ਮਹੀਲ ਰਵਿਆ ਸੂਏ ਨਾਨਕ ਸਾਬ ਕਿਛ ਪ੍ਰਾਪਤੇ ਹੋਏ ਨਿਰਮਲ ਸੋਭਾ ਅਚਰਜ ਬਾਣੀ ਪਾਤ ਭਰਮ ਪੂਰਨ ਮਨ ਪਾਣੀ ਜਾਂ ਥਲ ਮਹੀਰ ਰਵਿਆ ਸੋਈ ਨਾਨਕ ਸਭ ਕਿਛ ਪ੍ਰਾਪਤੇ ਹੋਈ ਵਾਹਿਗੁਰੂ ਜੀ ਕਾ ਥਾ ਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਾਹਿਬ ਜੀ ਪੈਰਾ ਮਹੱਲਾ 5 ਮਨ ਤਨ ਰਾਤਾ ਰਾਮ ਰੰਗ ਚਰਨੇ ਸਰਬ ਮਨੋਰਥ ਪੂਰਨ ਕਰਨੇ ਆਠ ਪਹਿਰ ਗਾਵਤ ਭਗਵੰਤ ਸਤ ਗੁਰ ਦੀਨੋ ਪੂਰਾ ਮੰਤ ਸੋ ਵਡ ਭਾਗੀ ਜਿਸ ਨਾਮ ਪਿਆਰ ਤਿਸ ਕੈ ਸੰਗ ਤਰੈ ਸੰਸਾਰ ਰਹਾਉ ਸੋਈ ਗਿਆਨੀ ਜੇ ਸਿਮਰੈ ਏਕ ਸੋ ਧਨਵੰਤਾ ਜਿਸ ਬੁੱਧ ਬਿਬੇਕ ਸੋ ਕੋਲਵੰਤਾ ਜੇ ਸਿਮਰੈ ਸੁਆਮੀ ਸੋ ਪਤਵੰਤਾ ਜੇ ਆਪ ਬਚਾਨੀ ਗੁਰ ਪ੍ਰਸਾਦ ਪਰਮ ਪਦ ਪਾਇਆ ਗੋਨ ਗੋਪਾਲ ਜਿਨ ਰਣਤ ਆਇਆ ਟੂਟੇ ਬੰਧਨ ਪੂਰਨ ਆਸਾ ਹਰਿ ਕੇ ਚਰਨ ਰਿਤਮਾਹੀ ਨਿਵਾਸ ਕਹ ਨਾਨਕ ਜਾ ਕੇ ਪੂਰਨ ਕਰਮ ਸੋ ਜਨ ਆਇਆ ਪ੍ਰਭ ਕੀ ਸਰਨਾ ਆਪਕਿਤ ਪਾਵਨ ਸਭ ਕੀਨੇ RAM ਰਸਾਇਨ ਰਸਨ ਚੀਨੇ ਪੈਰਾ ਮਹੱਲਾ ਪੰਜਵਾ ਨਾਮ ਲੈਤ ਕਿਸ ਬਿਗਨ ਨ ਲਾਗੈ ਨਾਮ ਸੁਨਤ ਜਮ ਦੂਰ ਭਾਗੈ ਨਾਮ ਲੈਤ ਸਭ ਦੁਖਹਿ ਨਾਸ ਨਾਮ ਜਪਤ ਹਰ ਚਰਨ ਨਿਵਾਸ ਨਿਰਬਿਗਨ ਭਗਤ ਭਾਜ ਭਗਤ ਤੇਸ ਰਾਮ ਲਾਦੋ ਨਿਰਬਿਗਨ ਭਗਤ ਭਾਜ ਹਰ ਹਰ ਨਾਮ ਨਿਰਬਿਗਨ ਭਗਤ ਭਾਜ ਹਰ ਹਰ ਨਾਮ ਰਸਕ ਰਸਕ ਹਰ ਕੇ ਗੁਣ ਗਾਉ ਰਹਾਉ ਹਰ ਸਿਮਰਤ ਕੇਸ ਚਾਖ ਨਾ ਜੋ ਹੈ ਹਰ ਸਿਮਰਤ ਦੈਤ ਦੇਵ ਨਾ ਕੋ ਹੈ ਹਰ ਸਿਮਰਤ ਮੋਹ ਮਾਨ ਨਾ ਵਧੈ ਹਰ ਸਿਮਰਤ ਵਧੈ ਪੂਲਾ ਹੀ ਬੋਲਣਾ ਹਰ ਸਿਮਰਤ ਗਰਭ ਜੋਨ ਨਾ ਰੁਧੈ ਰੁਧੈ ਵੀ ਥੋੜਾ ਜਿਹਾ ਪੂਰਾ ਹੀ ਪੂਲਾ ਹੀ ਉਚਾਰਨ ਕਰਨਾ ਹਰ ਸਿਮਰਤ ਹਰ ਸਿਮਰਨ ਕੀ ਸਗਲੀ 베ਲਾ ਹਰ ਸਿਮਰਨ ਬਹੁ ਮਾਹੇ ਇਕੇਲਾ ਜਾਤ ਅਜਾਤ ਜਪੈ ਜਨ ਕੋਈ ਜੋ ਜਾਪੈ ਦੇਸ ਕੀ ਗਾਤ ਹੋਇ ਹਰ ਕਾ ਨਾਮ ਜਪੀਐ ਸਾਧ ਸੰਗ ਹਰ ਕੇ ਨਾਮ ਕਾ ਪੂਰਨ ਰੰਗ ਨਾਨਕ ਕਾ ਪ੍ਰਭ ਕਿਰਪਾ ਧਾਰ ਸਾਸ ਸਾਸ ਹਰ ਦੇਹ ਚਿਤਾਰ ਪੈਰੋ ਮਹੱਲਾ ਪੰਜਵਾ ਆਪੇ ਸਾਸਤ ਆਪੇ ਵੇਦ ਆਪੇ ਘਟ ਘਟ ਜਾਣੇ ਭੀਦ ਜੋਤ ਸਰੂਪ ਜਾਂ ਕੀ ਸਭ ਵਥ ਕਰਨ ਕਾਰਣ ਪੂਰਨ ਸਮਰਥ ਪ੍ਰਭ ਕੀ ਓਟ ਗਹ ਮਨ ਮੇਰੇ ਇ ਗਹ ਪਦ ਤੇ ਵਿਸਰਾਮ ਲਾਉਣਾ ਚਰਨ ਕਮਲ ਗੁਰਮੁਖ ਆਰਦਵ ਹੋ ਦੁਸ਼ਮਨ ਦੂਖ ਨਾ ਆਵੇ ਨੀਰੇ ਰਹਾਉ ਆਪੇ ਵਣ ਤ੍ਰੇਣ ਤ੍ਰਿ ਭਵਨ ਸਾਰ ਜਾ ਕੈ ਸੂਤ ਪਰੋਇਆ ਸੰਸਾਰ ਆਪੇ ਸ਼ਿਵ ਸ਼ਕਤੀ ਸੰਜੂਗੀ ਆਪ ਨਿਰਬਾਣੀ ਆਪੇ ਭੂਗੀ ਜਾਤ ਕਤ ਪੇਖ ਤਤ ਤਤ ਸੂਏ ਤਿਸ ਬਿਨ ਦੂਜਾ ਨਾਹੀ ਕੋਇ ਸਾਗਰ ਤਰੀਐ ਨਾਮ ਕੈ ਰੰਗ ਗੁਣ ਗਾਵੇ ਨਾਨਕ ਸਾਧ ਸੰਗ ਮੁਕਤ ਭੁਗਤ ਜੁਗਤ ਵਸ ਜਾ ਕੈ ਇਹ ਵਿਸਰਾਮ ਮੁਕਤ ਭੁਗਤ ਜੁਗਤ ਇਥੇ ਵਿਸਰਾਮ ਲਾਉਣਾ ਹੈ ਵਸ ਜਾ ਕੈ ਊਣਾ ਨਾਹੀ ਕਿਛ ਜਾਣ ਤਾਕੈ ਇਹ ਊਣਾ ਨਾਹੀ ਕਿਛ ਇਥੇ ਵਿਸਰਾਮ ਲਾਉਣਾ ਹੈ ਜਾਣ ਤਾਕੈ ਕਰ ਕਿਰਪਾ ਜਿਸ ਹੋਏ ਸੋ ਪ੍ਰਸੰਨ ਨਾਨਕ ਦਾਸ ਸੀ ਜਨ ਧੰਨ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ ਸਹਿਜ